ਜੀ, as per the directions of Election Commission of India, by elections ਹੈਗੀ ਬਰਨਾਲਾ ਕਨਸਟੀਟਿਊਂਸੀ ਦੇ ਵਿੱਚ। ਉਹਦੇ ਜੋ ਐਜ਼ ਪਰ ਦੀ ਗਾਈਡਲਾਈਨਸ जो हमें मुहैया कराई गई हैं, उसके अकॉर्डिंग ही हमने पूरे सिक्योरिटी के पुख्ता प्रबंध बरनाला कॉन्स्टिट्यूंसी में किए गए हैं। इसके लिए हमारे पास तीन सीएपीएफ की कंपनी, जिसमें कि बीएसएफ एंड आईटीबीपी, एक company from the State Armed Police भी मिली है एंड बाहर से भी हमें फोर्स मुहैया कराई गई है as per the requirement and पूरा डिटेल्ड सिक्योरिटी प्रोग्राम बनाया गया है। एज पर दी नॉर्म्स जो इलेक्शन कमीशन ऑफ इंडिया के हैं, उनके मुताबिक ही हाँ पोलिंग लोकेशन, पोलिंग बूथ की ਸੈਂਸਿਟਿਵਿਟੀ ਐਂਡ ਕ੍ਰਿਟੀਕੈਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੇ ਤੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਹੈ, ਨਫਰੀ ਐਂਡ ਡਿਊਟੀ ਲਗਾਈ ਗਈ ਹੈ।
ਸਰ, ਕਿੰਨੇ ਬੂਥ ਆ ਤੇ ਕਿੰਨੇ ਹੋਏ ਜੀ?
ਜੀ, ਟੋਟਲ ਸਾਡੇ 84 ਲੋਕੇਸ਼ਨਸ ਨੇ ਜਿੱਥੇ ਕਿ ਪੋਲਿੰਗ ਹੋਊਗੀ ਐਂਡ ਇਹਦੇ ਵਿੱਚ ਕੁਝ ਕ੍ਰਿਟੀਕਲ ਨੇ ਐਂਡ ਬਾਕੀ ਨਾਰਮਲ ਹੈ। ਬਟ ਹਮਨੇ ਇਸ ਬਾਰੀ ਹੋਰ ਸੈਂਸਿਟਿਵਿਟੀ ਨੂੰ ਦੇਖਦੇ ਹੋਏ ਐਂਡ ਜੋ ਸੀਏਪੀਐਫ ਹੈਗੀ, ਜੋ ਹਮਾਰੇ ਨਾਰਮਲ ਬੂਥਸ ਹੈ, ਉਹਨਾਂ ਤੇ ਵੀ ਲਾਈ ਗਈ ਹੈ। ਕੁਝ ਬੂਥਸ ਜੋ ਕਿ ਅਗਰ ਕਹੀਂ ਸੇ ਵੀ ਸਾਨੂੰ ਕੁਝ ਵੀ ਸੰਦੇਹ ਸੀਗਾ ਜਾਂ ਹੁਣ ਵੀ ਲੱਗਦਾ ਹੈ, ਤਾਂ ਕਿਉਂਕਿ ਸਾਡੇ ਕੋਲ ਫੋਰਸ ਮੁਹੱਈਆ ਹੈਗੀ, ਤਾਂ ਹਮਨੇ ਐਡੀਸ਼ਨਲ ਜਿੰਨਾ ਨਫਰੀ ਲੱਗਦੀ ਹੈ, ਉਸ ਤੋਂ ਐਕਸਟਰਾ ਫੋਰਸ ਲਗਾਈ ਗਈ ਹੈ। ਇਹਦੇ ਨਾਲ ਨਾਲ ਜਿੰਨੇ ਵੀ ਜੀਓਜ਼ ਅਵੇਲੇਬਲ ਹੈ, ਸਾਡੇ ਐਸਐਚਓ ਸਾਹਿਬਾਨ, ਇੰਚਾਰਜਸ, ਉਹਨਾਂ ਦੇ ਨਾਲ ਵੀ ਰਿਜ਼ਰਵਸ ਦੇ ਕੇ ਉਹ ਵੀ ਏਰੀਆ ਦੇ ਵਿੱਚ ਹੋਣਗੇ। ਨਾਲ ਦੀ ਨਾਲ 20 ਪੈਟਰੋਲਿੰਗ ਪਾਰਟੀਆਂ ਹੈ, ਸਟੈਟਿਕ ਨਾਕਾਬੰਦੀ ਹੈ, ਇੰਟਰ ਡਿਸਟ੍ਰਿਕਟ ਨਾਕਾਬੰਦੀ ਵੀ ਕੀ ਗਈ ਹੈ। ਜੋ ਨੇਬਰਿੰਗ ਡਿਸਟ੍ਰਿਕਟਸ ਹੈ, ਉਹਨਾਂ ਨਾਲ ਵੀ ਸਾਡਾ ਰਾਬਤਾ ਹੋ ਗਿਆ ਹੈ। ਉਹਨਾਂ ਵੱਲੋਂ ਵੀ ਮਿਰਰ ਨਾਕਾਬੰਦੀ ਜਿੱਦਾਂ ਕਿ ਅਸੀਂ ਕਰ ਰਹੇ ਹਾਂ, ਉਹਨਾਂ ਦੇ ਏਰੀਆ ਵਿੱਚ ਵੀ ਕੀਤੀ ਜਾਊਗੀ, ਸੋ that ਕੋਈ ਵੀ ਇੱਥੇ ਕ੍ਰਿਮੀਨਲ ਐਲੀਮੈਂਟ ਨਾ ਆ ਸਕੇ ਐਂਡ ਕਿਸੇ ਵੀ ਟਾਈਪ ਦਾ ਇਨਫਲੂਐਂਸ ਵੋਟਰਸ 'ਤੇ ਨਾ ਕੀਤਾ ਜਾ ਸਕੇ and free and fair election ਹੋਣ।
ਸਰ, ਬਰਨਾਲਾ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਵੋਟਾਂ ਬਾਰੇ?
ਜੀ, ਅਸੀਂ ਬਰਨਾਲਾ ਦੀ ਪਬਲਿਕ ਨੂੰ ਕਵਾਂਗੇ ਕਿ ਜੀ ਵੱਧ ਤੋਂ ਵੱਧ, ਇਹ ਡੈਮੋਕ੍ਰੇਸੀ ਦਾ ਇੱਕ ਉਤਸਵ ਹੁੰਦਾ ਹੈ, ਇਹਦੇ ਵਿੱਚ ਆ ਕੇ ਪਾਰਟਿਸਿਪੇਟ ਕਰਨ ਐਂਡ ਵੱਧ ਤੋਂ ਵੱਧ ਆਪਣੀ VOTING ਦਾ ਮੁੱਲ ਦੇਣ ਐਂਡ ਪਾਰਟਿਸਿਪੇਟ ਕਰਨ ਖੁੱਲ੍ਹ ਕੇ। ਜੀ, as per the directions of Election Commission of India, by elections ਹੈਗੀ ਬਰਨਾਲਾ ਕਨਸਟੀਟਿਊਂਸੀ ਦੇ ਵਿੱਚ। ਉਹਦੇ ਜੋ ਐਜ਼ ਪਰ ਦੀ ਗਾਈਡਲਾਈਨਸ जो हमें मुहैया कराई गई हैं, उसके अकॉर्डिंग ही हमने पूरे सिक्योरिटी के पुख्ता प्रबंध बरनाला कॉन्स्टिट्यूंसी में किए गए हैं। इसके लिए हमारे पास तीन सीएपीएफ की कंपनी, जिसमें कि बीएसएफ एंड आईटीबीपी, एक company from the State Armed Police भी मिली है एंड बाहर से भी हमें फोर्स मुहैया कराई गई है as per the requirement and पूरा डिटेल्ड सिक्योरिटी प्रोग्राम बनाया गया है। एज पर दी नॉर्म्स जो इलेक्शन कमीशन ऑफ इंडिया के हैं, उनके मुताबिक ही ਪੋਲਿੰਗ ਲੋਕੇਸ਼ਨ, ਪੋਲਿੰਗ ਬੂਥ ਕੀ ਸੈਂਸਿਟਿਵਿਟੀ ਐਂਡ ਕ੍ਰਿਟੀਕੈਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਦੇ ਤੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਹੈ, ਨਫਰੀ ਐਂਡ ਡਿਊਟੀ ਲਗਾਈ ਗਈ ਹੈ।
ਸਰ, ਕਿੰਨੇ ਬੂਥ ਆ ਤੇ ਕਿੰਨੇ ਹੋਏ ਜੀ?
ਜੀ, ਟੋਟਲ ਸਾਡੇ 84 ਲੋਕੇਸ਼ਨਸ ਨੇ ਜਿੱਥੇ ਕਿ ਪੋਲਿੰਗ ਹੋਊਗੀ ਐਂਡ ਇਹਦੇ ਵਿੱਚ ਕੁਝ ਕ੍ਰਿਟੀਕਲ ਨੇ ਐਂਡ ਬਾਕੀ ਨਾਰਮਲ ਹੈ। ਬਟ ਹਮਨੇ ਇਸ ਬਾਰੀ ਹੋਰ ਸੈਂਸਿਟਿਵਿਟੀ ਨੂੰ ਦੇਖਦੇ ਹੋਏ ਐਂਡ ਜੋ ਸੀਏਪੀਐਫ ਹੈਗੀ, ਜੋ ਹਮਾਰੇ ਨਾਰਮਲ ਬੂਥਸ ਹੈ, ਉਹਨਾਂ ਤੇ ਵੀ ਲਾਈ ਗਈ ਹੈ। ਕੁਝ ਬੂਥਸ ਜੋ ਕਿ ਅਗਰ ਕਹੀਂ ਸੇ ਵੀ ਸਾਨੂੰ ਕੁਝ ਵੀ ਸੰਦੇਹ ਸੀਗਾ ਜਾਂ ਹੁਣ ਵੀ ਲੱਗਦਾ ਹੈ, ਤਾਂ ਕਿਉਂਕਿ ਸਾਡੇ ਕੋਲ ਫੋਰਸ ਮੁਹੱਈਆ ਹੈਗੀ, ਤਾਂ ਹਮਨੇ ਐਡੀਸ਼ਨਲ ਜਿੰਨਾ ਨਫਰੀ ਲੱਗਦੀ ਹੈ ਉਸ ਤੋਂ ਐਕਸਟਰਾ ਫੋਰਸ ਲਗਾਈ ਗਈ ਹੈ। ਇਹਦੇ ਨਾਲ ਨਾਲ ਜਿੰਨੇ ਵੀ ਜੀਓਜ਼ ਅਵੇਲੇਬਲ ਹੈ, ਸਾਡੇ ਐਸਐਚਓ ਸਾਹਿਬਾਨ, ਇੰਚਾਰਜਸ, ਉਹਨਾਂ ਦੇ ਨਾਲ ਵੀ ਰਿਜ਼ਰਵਸ ਦੇ ਕੇ ਉਹ ਵੀ ਏਰੀਆ ਦੇ ਵਿੱਚ ਹੋਣਗੇ। ਨਾਲ ਦੀ ਨਾਲ 20 ਪੈਟਰੋਲਿੰਗ ਪਾਰਟੀਆਂ ਹੈ, ਸਟੈਟਿਕ ਨਾਕਾਬੰਦੀ ਹੈ, ਇੰਟਰ ਡਿਸਟ੍ਰਿਕਟ ਨਾਕਾਬੰਦੀ ਵੀ ਕੀ ਗਈ ਹੈ। ਜੋ ਨੇਬਰਿੰਗ ਡਿਸਟ੍ਰਿਕਟਸ ਹੈ, ਉਹਨਾਂ ਨਾਲ ਵੀ ਸਾਡਾ ਰਾਬਤਾ ਹੋ ਗਿਆ ਹੈ। ਉਹਨਾਂ ਵੱਲੋਂ ਵੀ ਮਿਰਰ ਨਾਕਾਬੰਦੀ ਜਿੱਦਾਂ ਕਿ ਅਸੀਂ ਕਰ ਰਹੇ ਹਾਂ, ਉਹਨਾਂ ਦੇ ਏਰੀਆ ਵਿੱਚ ਵੀ ਕੀਤੀ ਜਾਊਗੀ, ਸੋ that ਕੋਈ ਵੀ ਇੱਥੇ ਕ੍ਰਿਮੀਨਲ ਐਲੀਮੈਂਟ ਨਾ ਆ ਸਕੇ ਐਂਡ ਕਿਸੇ ਵੀ ਟਾਈਪ ਦਾ ਇਨਫਲੂਐਂਸ ਵੋਟਰਸ 'ਤੇ ਨਾ ਕੀਤਾ ਜਾ ਸਕੇ and free and fair election ਹੋਣ।
ਸਰ, ਬਰਨਾਲਾ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਵੋਟਾਂ ਬਾਰੇ?
ਜੀ, ਅਸੀਂ ਬਰਨਾਲਾ ਦੀ ਪਬਲਿਕ ਨੂੰ ਕਵਾਂਗੇ ਕਿ ਜੀ ਵੱਧ ਤੋਂ ਵੱਧ, ਇਹ ਡੈਮੋਕ੍ਰੇਸੀ ਦਾ ਇੱਕ ਉਤਸਵ ਹੁੰਦਾ ਹੈ, ਇਹਦੇ ਵਿੱਚ ਆ ਕੇ ਪਾਰਟਿਸਿਪੇਟ ਕਰਨ ਐਂਡ ਵੱਧ ਤੋਂ ਵੱਧ ਆਪਣੀ VOTING ਦਾ ਮੁੱਲ ਦੇਣ ਐਂਡ ਪਾਰਟਿਸਿਪੇਟ ਕਰਨ ਖੁੱਲ੍ਹ ਕੇ।